ਸਾਡੇ ਆਮ ਸੂਬਿਆਂ ਦੇ ਜਿਹੜੇ ਹੈਗੇ ਸੀ ਮਿਸਪਲੇਸ ਹੋਏ ਸੀ ਜਾਂ ਕਿਸੇ ਕਿਸੇ ਦਾ ਗੁੰਮ ਹੋਇਆ ਸੀ ਜਾਂ ਕੋਈ ਰੱਖ ਕੇ ਭੁੱਲ ਗਿਆ, ਤਾਂ ਉਹ ਜਿਹੜੇ ਮੋਬਾਈਲ ਫੋਨ ਹੈਗੇ ਸੀ, ਇੱਕ ਸੌ ਦਸ ਮੋਬਾਈਲ ਫੋਨ ਜਿਹੜੇ ਹੈਗੇ, ਸਾਡੇ ਟੈਕਨੀਕਲ ਵਿੰਗ, ਸਾਡੇ ਐਸਪੀਡੀ ਮਿਸਟਰ ਸਰਬਜੀਤ ਰਾਏ, ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਟੀਮ ਤੇ ਕੰਸਟੀਟਿਊਟ ਕੀਤੇ ਸੀ। ਤਾਂ ਜਿਹੜੇ ਸਾਰੇ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਅਸੀਂ ਕਰੀਬ ਇੱਕ ਸੌ ਦਸ ਜਿਹੜੇ ਫੋਨ ਹੈਗੇ ਨੇ ਐਂਡਰੋਇਡ ਫੋਨ, ਉਹਨਾਂ ਨੂੰ ਰਿਕਵਰ ਕੀਤਾ। ਰਿਕਵਰ ਕਰਕੇ ਜਿਹੜੇ ਹੈਗੇ ਅੱਜ ਜਿਹੜੇ ਉਹਦੇ ਅਹ, ਉਹਨਾਂ ਦੇ ਓਨਰ ਹੈਗੇ ਨੇ, ਓਨਰਸ ਨੂੰ ਜਿਹੜੀ ਹੈਗੀ ਹੈ ਇਹਦੀ ਜਿਹੜੀ ਹੈਗੀ ਹੈ ਅਸੀਂ ਡਿਲੀਵਰੀ ਕੀਤੀ ਹੈ, ਇਹਨਾਂ ਨੂੰ ਦੇ ਰਹੇ ਹਾਂ, ਇਹਨਾਂ ਦੇ ਸਪੁਰਦ ਕੀਤਾ। ਤਾਂ ਇਹਦੇ ਨਾਲ ਜਿਹੜੀ ਅਹ, ਪੁਲਿਸ ਦੇ ਵਿੱਚ ਪ- ਇੱਕ ਜਿਹੜੀ ਪਬਲਿਕ ਦੇ ਤੇ ਪੁਲਿਸ ਦੇ ਜਿਹੜੇ ਆਪਸੀ ਰਿਲੇਸ਼ਨ ਨੇ ਹੋਰ ਗੂੜ੍ਹੇ ਹੁੰਦੇ ਨੇ। ਇੱਕ ਪਬਲਿਕ ਦੇ ਵਿੱਚ ਜਿਹੜਾ ਟਰਸਟ ਹੈ ਉਹ ਬਿਲਡ ਅਪ ਹੁੰਦਾ ਕਿ ਜਿਹੜੀ ਪੁਲਿਸ ਹੈ ਜਾਨ ਤੇ ਮਾਲ ਦੀ ਜਿਵੇਂ ਰੱਖਿਆ ਅਸੀਂ ਕਰਦੇ ਹੈਗੇ, ਉਸੇ ਤਰੀਕੇ ਨਾਲ ਹੀ ਕਿਸੇ ਦੀ ਪ੍ਰਾਪਰਟੀ ਜੇ ਕੋਈ ਗੁੰਮ ਹੁੰਦੀ ਹੈ, ਮਿਸਪਲੇਸ ਹੁੰਦੀ ਹੈ, ਤਾਂ ਉਹਦੇ ਵਿੱਚ ਵੀ ਸਾਡਾ ਜਿਹੜਾ ਹੈਗਾ ਪੁਲਿਸ ਦਾ ਜਿਹੜਾ ਉਹਨੂੰ ਟਰੇਸ ਕਰਕੇ ਅਸਲ ਮਾਲਕ ਤੱਕ ਪਹੁੰਚਾਉਣ ਦੇ ਵਿੱਚ ਜਿਹੜੀ ਸਾਡੀ ਜਿਹੜੀ ਹੈ ਇੱਕ ਡਿਊਟੀ ਹੁੰਦੀ ਹੈ, ਉਹਨੂੰ ਅਸੀਂ ਪੂਰਾ ਕਰਦੇ ਹਾਂ। ਤਾਂ ਕਿਉਂਕਿ ਜਿਹੜਾ ਮੋਬਾਈਲ ਹੈ ਇੱਕ ਸੈਂਸਿਟਿਵ ਫੋਨ ਜਿਹੜਾ ਹੁੰਦਾ ਹੈ, ਡਿਵਾਈਸ ਹੁੰਦਾ, ਇਹਦੇ ਵਿੱਚ ਤੁਹਾਡਾ ਸਾਰਾ ਜਿਹੜਾ ਵੈਲਿਊਏਬਲ ਸਿਕਿਉਰਿਟੀ ਤੁਸੀਂ ਇਹਦੇ ਵਿੱਚ ਕਈ ਵਾਰੀ ਕਲਿੱਕ ਕਰਕੇ ਇਹਦੇ ਵਿੱਚ ਪਿਕਸ ਵਗੈਰਾ ਕਲਿੱਕ ਕਰਕੇ ਤੁਸੀਂ ਰੱਖੀਆਂ ਹੁੰਦੀਆਂ, ਤੁਹਾਡੀ ਪ੍ਰਾਈਵੇਸੀ ਇਹਦੇ ਵਿੱਚ ਹੁੰਦੀ ਆ, ਹੋਰ ਬਹੁਤ ਸਾਰਾ ਜਿਹੜਾ ਡਿਜੀਟਲ ਜਿਹੜਾ ਡੇਟਾ ਹੈਗਾ ਉਹ ਤੁਸੀਂ ਇਹਦੇ ਵਿੱਚ ਸੇਵ ਕੀਤਾ ਹੁੰਦਾ। ਤਾਂ ਇਸ ਕਰਕੇ ਜਿਹੜਾ ਮੋਬਾਈਲ ਹੈਗਾ ਇਹ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਹੈਗਾ ਅਸੀਂ ਸਾਡੀ ਇੰਨੀ ਕੁ ਜ਼ਿਆਦਾ ਵਰਤੋਂ ਦੇ ਵਿੱਚ ਆਉਂਦਾ ਕਿ ਅਸੀਂ ਅ, ਇੱਕ ਮਿੰਟ ਵੀ ਜਿਹੜਾ ਹੈਗਾ ਇਸ ਚੀਜ਼ ਤੋਂ ਬਿਨਾਂ ਨਹੀਂ ਰਹਿ ਸਕਦੇ। ਤਾਂ ਇਹ ਸਾਡਾ ਹੈਗਾ ਕਿ ਇਹਦੇ ਵਿੱਚ ਅਸਲ ਮਾਲਕ ਤੱਕ ਕਿਸੇ ਦੀ ਗੁੰਮ ਹੋਈ ਚੀਜ਼ ਜਦੋਂ ਪਹੁੰਚਦੀ ਹੈ ਤਾਂ ਅਸਲ ਮਾਲਕ ਨੂੰ ਜਿਹੜੀ ਉਸ ਟਾਈਮ ਦੇ ਉੱਪਰ ਤੁਹਾਡੀ ਪੁਲਿਸ ਦੇ ਪ੍ਰਤੀ ਜਿਹੜੀ ਇੱਕ ਰਿਲੇਸ਼ਨਸ ਨੇ, ਤੁਹਾਡੇ ਟਰਸਟ ਬਿਲਡ ਅਪ ਦੀ ਭਾਵਨਾ ਦੇ ਵਿੱਚ ਮਦਦ ਮਿਲਦੀ ਹੈ। ਧੰਨਵਾਦ।
ਹਾਂਜੀ, ਤੁਸੀਂ ਅੱਜ ਪੁਲਿਸ ਕਮਿਸ਼ਨ ਇੱਥੇ ਆਏ ਹੈਗੇ ਹੋ, ਦਿਹਾਤੀ ਪੁਲਿਸ ਐਸਐਸਪੀ ਦੇ ਆਫਿਸ, ਕੀ ਕਾਰਨ ਸੀਗਾ?
ਹਾਂਜੀ ਹਾਂਜੀ ਮੋਬਾਈਲ ਸਾਡਾ ਗੁੰਮ ਹੋਇਆ ਜੀ।
ਅੱਛਾ, ਕਿੰਨੀ ਦੇਰ ਪਹਿਲਾਂ ਗੁੰਮ ਹੋਏ ਨੂੰ?
ਹੋ ਹੀ ਗਿਆ ਪੰਜ ਛੇ ਮਹੀਨੇ।
ਤੇ ਅੱਜ ਮਿਲਿਆ, ਕਿੰਨੇ ਖੁਸ਼ੀ ਹੋ ਰਹੀ ਤੁਹਾਨੂੰ?
ਬਹੁਤ ਵਧੀਆ ਖੁਸ਼ੀ ਹੋਈ ਜੀ।
ਹਾਂਜੀ।
ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ।
ਹਾਂ।
ਸਾਹਿਬ ਨੇ, ਜਿਹੜੀ ਪੰਜਾਬ ਪੁਲਿਸ ਹੈ ਨਾ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਇਹ ਜਿਹੜੇ ਨਾ ਇਹਨਾਂ ਦੇ ਸਾਡੇ ਫੋਨ ਜਿੱਦਾਂ ਕਿਸੇ ਦਾ ਵੀ ਆ ਦਵਾਈ ਆ, ਬਹੁਤ ਵਧੀਆ ਕੰਮ ਕੀਤਾ।
ਨਾ ਸਰ ਆਪਣਾ?
ਹਰਜਿੰਦਰ ਸਿੰਘ ਜੀ।
ਤੇ ਜਿਹੜਾ ਤੁਹਾਡਾ ਅੱਜ ਮੋਬਾਈਲ ਤੁਹਾਨੂੰ ਐਸਐਸਪੀ ਆਫਿਸ ਆ ਕੇ ਮਿਲਿਆ ਹੈਗਾ, ਕਿੰਨੀ ਦੇਰ ਪਹਿਲਾਂ ਗੁੰਮ ਹੋਇਆ ਸੀਗਾ?
ਤਕਰੀਬਨ ਅੱਠ ਨੌਂ ਮਹੀਨੇ ਹੋ ਗਏ।
ਤੇ ਅੱਜ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਤੁਹਾਨੂੰ?
ਬਹੁਤ ਵਧੀਆ ਜੀ।
ਤੇ ਪੁਲਿਸ ਤ- ਜਿਹੜੇ ਐਸਐਸਪੀ ਆ ਉਹਨਾਂ ਦਾ ਕੀ ਕਿੰਨੇ ਕੁ ਤੁਸੀਂ ਧੰਨਵਾਦ ਕਿਸ ਤਰ੍ਹਾਂ ਕਰਨਾ?
ਬਹੁਤ ਜ਼ਿਆਦਾ ਧੰਨਵਾਦ ਪ- ਪੰਜਾਬ ਪੁਲਿਸ ਦਾ, ਜਿਨ੍ਹਾਂ ਨੇ ਸਾਡਾ ਮੋਬਾਈਲ ਲੱਭ ਕੇ ਦਿੱਤਾ ਜੀ।
ਹਾਂ। ਠੀਕ ਹੈ, ਹੋਇਆ ਕਿੱਦਾਂ ਸੀ ਗੁੰਮ ਤੁਹਾਡਾ?
ਡਿੱਗ ਪਿਆ ਡਿੱਗ ਪਿਆ ਸੀ।
ਠੀਕ।
ਹਾਂ, ਡਿੱਗ ਪਿਆ ਸੀ ਤੇ ਉਹ ਮਿਲ ਗਿਆ ਸਾਨੂੰ ਅੱਜ।
ਠੀਕ।
ਪੰਜਾਬ ਪੁਲਿਸ ਦਾ ਅਸੀਂ ਧੰਨਵਾਦ ਕਰਦੇ ਹਾਂ ਬਹੁਤ ਬਹੁਤ ਜ਼ਿਆਦਾ।
ਹਾਂਜੀ, ਕੀ ਸ਼ੁਭ ਨਾਮ ਆਪਣਾ ਜੀ?
ਇੰਦਰਜੀਤ ਸਿੰਘ।
ਤੇ ਪਿੰਡ ਸਰ?
ਪਿੰਡ ਪਚਰੰਗਾ।
ਤੇ
ਮੈਂ ਕ- ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਪ੍ਰਧਾਨ ਭੋਪਰ ਬਲਾਕ ਦਾ।
ਅਸੀਂ ਪੁਲਿਸ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਕਈ ਬੰਦੇ ਮਾਤੜ ਵਿਚਾਰੇ ਫੋਨ ਲੈ ਨਹੀਂ ਸਕਦੇ, ਜਿਹੜੇ ਸਾਨੂੰ ਇਹ ਫੋਨ ਮਿਲੇ ਆ, ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਬਹੁਤ ਵਧੀਆ ਗੱਲ ਆ। ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਕਿੰਨੀ ਦੇਰ ਹੋਇਆ ਤੁਹਾਡਾ ਪਹਿਲਾਂ ਗੁੰਮ ਹੋਏ ਨੂੰ ਮੋਬਾਈਲ, ਕਦੋਂ?
ਨੌ ਮਹੀਨੇ ਹੋ ਗਏ ਜੀ, ਨੌ ਮਹੀਨਿਆਂ ਬਾਅਦ ਮਿਲਿਆ।
ਤੇ ਤੁਹਾਨੂੰ ਕਿੱਦਾਂ ਪ੍ਰੋਸੈਸਿੰਗ, ਤੁਸੀਂ ਰਿਪੋਰਟ ਕੀਤੀ ਉਹਦਾ?
ਮੈਂ ਐਫ ਆਰ ਕਰਾਈ ਸੀ, ਸੁਵਿਧਾ ਕੇਂਦਰ ਰਿਪੋਰਟ ਕਰਾਈ ਸੀ ਜੀ।
ਠੀਕ ਹੈ।
ਕੋਈ ਉਮੀਦ ਸੀਗੀ ਫੋਨ ਵਾਪਸ ਮਿਲਣ ਦੀ ਤੁਹਾਨੂੰ ਕਿ ਨਹੀਂ ਵੈਸੇ?
ਨਹੀਂ, ਉਮੀਦ ਤਾਂ ਕੋਈ ਨਹੀਂ ਸੀ ਕਿ ਆ ਤਿੰਨ ਫੋਨ ਗਵਾਚੇ, ਨਹੀਂ ਮਿਲਿਆ, ਪਹਿਲਾਂ ਹੀ ਮਿਲਿਆ, ਪਹਿਲਾਂ ਹੀ ਮਿਲਿਆ ਜੀ ਇਹ।
ਪਹਿਲਾਂ ਹੀ ਮਿਲਿਆ। ਕਿਵੇਂ ਦੇਖਦੇ ਹੋ ਪੁਲਿਸ ਦੀ ਕਾਰਵਾਈ ਨੂੰ?
ਬਹੁਤ ਵਧੀਆ, ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਆ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜਿਹੜੇ ਲੋਕ ਪਬਲਿਕ ਹੈਗੀ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਕਰਨਾ ਚਾਹੁੰਦੇ ਹੋ?
ਜਿਹੜੇ ਕੰਪਲੇਂਟਾਂ ਨਹੀਂ ਕਰਦੇ ਆ, ਹਾਰ ਹੀ ਜਾਂਦੇ, ਉਮੀਦ।
ਉਹਨਾਂ ਦੇ ਜਿਹੜੇ ਪਬਲਿਕ ਆਈ, ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਕਿ ਆਪਣੇ ਜਦੋਂ ਤੁਹਾਡਾ ਫੋਨ ਗੁੰਮ ਹੁੰਦਾ, ਉਹ ਤੋਂ ਪਹਿਲਾਂ ਸੁਵਿਧਾ ਕੇਂਦਰ ਕੰਪਲੇਂਟ ਜ਼ਰੂਰ ਕਰੋ। ਕੰਪਲੇਂਟ ਕਰਾਉਣ ਤੁਹਾਡਾ ਜਿਹੜਾ ਫੋਨ ਜੇ ਕਦੇ ਯੂਜ਼ ਵੀ ਕਰਦਾ, ਤੁਹਾਡੀ ਸ- ਉੱਤੇ ਤੁਸੀਂ ਸੇਫ ਰਹਿੰਦੇ ਆ। ਠੀਕ ਆ ਜੀ ਉਹ।